ਪੰਜਾਬੀ ਸਿੰਗਰ navaan sandhu ਅਤੇ prem dhillon ਦਾ ਮੁੱਦਾ 2-3 ਮਹੀਨੇ ਪਹਿਲਾਂ ਬਹੁਤ ਜ਼ਿਆਦਾ ਛਿੜਿਆ ਸੀ, ਤਾਂ ਹੁਣ ਸੋਚ ਰਹੇ ਸੀ ਕਿ ਮੁੱਦਾ ਠੰਡਾ ਹੋ ਗਿਆ ਆ, ਪਰ ਠੰਡਾ ਕਿੱਥੇ ਹੋਣਾ, ਇਹ ਤਾਂ ਠੰਡਾ ਹੋਣ ਦੀ ਬਜਾਏ ਹੋਰ ਵੱਧਦਾ ਦਿਖਾਈ ਦੇ ਰਿਹਾ ਹੈ। ਜੀ ਹਾਂ ਦੋਸਤੋ, ਸੋਸ਼ਲ ਮੀਡੀਆ 'ਤੇ ਕੱਲ੍ਹ ਦਾ ਇੱਕ ਸਕਰੀਨਸ਼ਾਟ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਆ। prem dhillon ਦਾ ਨਵਾਂ ਗਾਣਾ ਆ ਰਿਹਾ ਹੈ ਜਿਸ ਦਾ ਕਿ ਨਾਮ ਆ ਬੈਕਲੈਸ਼, ਜਿਸ ਦੇ ਪੋਸਟਰ 'ਚ ਲਿਖਿਆ ਹੋਇਆ ਸੀ ਉਹ ਸਹੀ, "The haters are talking again, must be doing something right." ਤਾਂ ਇੱਕ ਯੂਟਿਊਬਰ ਇਸ ਨਿਊਜ਼ ਨੂੰ ਕਵਰ ਕਰਦਾ ਆ ਵੀ ਕਿਤੇ prem dhillon reply ਤਾਂ ਨਹੀਂ ਦੇ ਰਿਹਾ navaan sandhu ਨੂੰ। ਉਸ ਦੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਆਉਂਦੇ ਆ, navaan sandhu ਦਾ ਲਿਖਦਾ, "ਬ్రో, ਟੈਨਸ਼ਨ ਵਾਲੀ ਗੱਲ ਨਹੀਂ ਕੋਈ, ਅਗਲੇ ਡਿਸ ਨਾਲ ਰਿਕਵਰੀ ਨਹੀਂ ਹੋਣੀ ਨਿੱਕੇ ਵੀਰ ਦੀ, ਲਵ you." ਤੇ ਫਿਰ ਥੱਲੇ prem dhillon ਦਾ ਵੀ ਕਮੈਂਟ ਆ ਜਾਂਦਾ ਹੈ, ਲਿਖਦਾ ਆ, "ਸਾਥੋਂ ਸਿੱਖਦਾ ਇਹ ਪੇਚ ਬਣਦਾ ਸਿਆਸੀ, ਬੈਕ ਸਟੇਜ ਤਰਲੇ ਤੇ ਆਨਲਾਈਨ ਬਦਮਾਸ਼ੀ, ਬੱਲੇ ਪੁੱਤ।" ਤੁਹਾਨੂੰ ਕੀ ਲੱਗ ਰਿਹਾ ਹੁਣ ਇਹ ਬੀਫ ਕਿੱਥੇ ਤੱਕ ਜਾਊਗੀ, ਜਾਂ ਫਿਰ ਇੱਥੇ ਹੀ ਥੰਮ ਜਾਊਗੀ ਕਿ ਇੱਕ ਡਿਸ ਟਰੈਕ ਦੇ ਨਾਲ, ਜਾਂ ਫਿਰ ਅੱਗੇ ਤੋਂ ਅੱਗੇ ਵਧੀ ਹੀ ਜਾਊਗੀ? ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਬੈਕਲੈਸ ਗਾਣਾ ਵੀ ਰਿਲੀਜ਼ ਹੋਣ ਵਾਲਾ ਹੈ ਜਲਦੀ, ਦੇਖਦੇ ਹਾਂ ਉਸ ਵਿੱਚ ਕੀ ਹੁੰਦਾ ਆ।